ਆ ਵੇਖੋ ਜੀ, ਦੋ ਟਰੈਕਟਰ ਆ ਰਹੇ ਨੇ ਵਾਹ ਕੇ। ਇੱਕ ਜੌਂਡੀਅਰ ਟਰੈਕਟਰ ਆ ਜੇ ਤੇ ਜਗਜੀਤ ਸਿੰਘ ਸਰੂਪ ਸਿੰਘ ਦਾ ਵੱਡਾ ਮੁੰਡਾ ਬੈਠਾ ਹੋਇਆ ਵਾ। ਆ ਵੇਖੋ, ਜੌਂਡੀਅਰ ਟਰੈਕਟਰ ਉਹਦੇ ਘਰ ਨੂੰ ਗਿਆ, ਮੂੰਹ ਬੰਨੇ ਹੋਏ ਆ। ਆ ਮਗਰ ਸੱਤ ਸੌ ਪਚਵੰਜਾ ਨਵਾਂ ਟਰੈਕਟਰ ਆ ਅਰਜਨ, ਜਿਹੜਾ ਸਰੂਪ ਸਿੰਘ ਲੈ ਕੇ ਆਇਆ ਉਹ ਟਰੈਕਟਰ ਆ।
ਹਰਜੀਤ ਸਿੰਘ ਜਗਜੀਤ ਸਿੰਘ,
ਹਰਜੀਤ ਸਿੰਘ ਜਗਜੀਤ ਸਿੰਘ ਦੋਵੇਂ ਜਾਣ ਡਿਆ, ਮੂੰਹ ਬੰਨੇ ਆ ਇਹਨਾਂ ਨੇ।
ਮਗਰ ਗੱਡੀ ਹੈ।
ਪਿੱਛੇ ਅਣਪਛਾਤੇ ਮੁੰਡੇ ਨੇ, ਪੰਜਾਹ ਤੋਂ ਸੱਠ ਮੁੰਡੇ ਨੇ ਪਿੱਛੇ।
ਹਰਜੀਤ ਸਿੰਘ।
ਆ ਹਰਜੀਤ ਸਿੰਘ ਜਾਣ ਡਿਆ, ਅਰਜਨ ਟਰੈਕਟਰ ਆ ਫੋਰ ਬਾਈ ਫੋਰ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਮੈਂ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹਾਂ। ਇਹ ਮਾਮਲਾ ਜੀ, ਇਹ ਦਸ ਕਨਾਲ ਥਾਂ ਆ, ਮੈਂ ਬਰਸਨ ਬੀਜੀ ਸੀ ਜੀ, ਕਿੱਲਾ ਮੇਰੀ ਕਣਕ ਸੀ ਤੇ ਇਹਦਾ ਮਾਲਕ ਵੀ ਮੈਂ ਆ, ਰਜਿਸਟਰੀ ਵੀ ਮੇਰੇ ਕੋਲ, ਸਭ ਕੁਝ ਮੇਰੇ ਕੋਲ ਆ ਜੀ। ਤੇ ਸਰੂਪ ਸਿੰਘ ਪਟਵਾਰੀ ਆ, ਉਹਦੇ ਦੋ ਬੇਟੇ ਆ, ਹਰਜੀਤ ਸਿੰਘ, ਜਗਜੀਤ ਸਿੰਘ, ਇੱਕ ਉਹਦਾ ਸਾਲਾ ਸੀ ਹਰਦੀਪ ਸਿੰਘ, ਇੱਕ ਉਹਦੀ ਘਰ ਦੀ ਸੀ ਰਣਜੀਤ ਕੌਰ। ਇਹਨਾਂ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਆਣ ਕੇ ਤੇ ਮੇਰੀ ਇਹ ਬਰਸਨ ਵਾਹਤੀ ਆ। ਮੈਂ ਇੱਥੇ ਨਹੀਂ ਹੈਗਾ, ਮੇਰੇ ਛੋਟੇ ਛੋਟੇ ਬੱਚੇ ਆ, ਦੋ ਗੁੜੀਆਂ ਨੇ, ਇੱਕ ਘਰ ਦੀ ਆ, ਉਹ ਘਰੇ ਸਨ ਤੇ ਇਹਨਾਂ ਮੈਨੂੰ ਫੋਨ ਕੀਤਾ ਵੀ ਤੇਰੀ ਪੈਲੀ ਵਾਹਤੀ ਆ। ਮੈਂ ਵੇਖਿਆ ਆਣ ਕੇ ਮੇਰੀ ਬਰਸਨ ਵਾਹਤੀ ਹੈ ਜੀ। ਇਹਦੇ ਵਿੱਚ ਮੈਂ ਕਹਿੰਦਾ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਕਿ ਮੇਰਾ ਵੱਧ ਤੋਂ ਵੱਧ ਜਿਹੜਾ ਸਹਿਯੋਗ। ਪ੍ਰਸ਼ਾ ਗਿਆਰਾਂ ਵਜੇ ਦੀ ਗੱਲ ਹੈ ਜੀ, ਗਿਆਰਾਂ ਵਜੇ ਦਾ ਟਾਈਮ ਸੀ। ਇਹਨੇ ਦੋ ਟਰੈਕਟਰ ਲਿਆਂਦੇ ਸੀ ਜੀ, ਨਾਲ ਚਾਲੀ ਪੰਤਾਲੀ ਮੁੰਡੇ ਸੀ ਤੇ ਇਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਇਥੋਂ ਪੈਲੀ ਵਾਹ ਕੇ ਮੁੜ ਕੇ ਘਰ ਗਏ ਨੇ, ਘਰ ਜਾ ਕੇ ਇਹਨਾਂ ਨੇ ਇੱਟ ਰੋੜਾ ਵੀ ਚਲਾਇਆ, ਮੇਰੇ ਗੇਟ ਨੂੰ ਵੀ ਦਾਤਰਾਂ ਦੇ ਟੱਪ ਵੱਜਿਆ, ਜਾ ਕੇ ਬੇਸ਼ੱਕ ਮੀਡੀਆ ਵੇਖ ਸਕਦਾ ਜੀ। ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਜੀ, ਉਹ ਮੇਰੇ ਕੋਲ ਆਏ ਨੇ, ਉਹਨਾਂ ਆਣ ਕੇ ਮੈਨੂੰ ਘਰ ਦੇ ਵਿੱਚ ਬਹਿ ਕੇ ਮੇਰੇ ਬੜੀ ਵਧੀਆ ਹੌਸਲੇ ਨਾਲ ਗੱਲ ਕੀਤੀ, ਮੇਰਾ ਬੜਾ ਹੀ ਸਹਿਯੋਗ ਦਿੱਤਾ ਨਾ ਜੀ। ਤੇ ਮੈਂ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਵਾਰ-ਵਾਰ ਕਿ ਅੱਗੇ ਵੀ ਦਿੱਤਾ ਸਾਨੂੰ ਮੇਰਾ ਹੋਰ ਸੁਣਦਾ, ਮੈਨੂੰ ਦਿੱਤਾ ਜੋ ਬਣਦਾ ਮੁਆਵਜ਼ਾ ਮੇਰਾ ਦਿੱਤਾ ਜਾਵੇ। ਮੇਰੇ ਕੋਲ ਵੀਹ ਪਸ਼ੂ ਆ ਜੀ, ਤੇ ਪਹਿਲਾਂ ਮੈਨੂੰ ਹੜ੍ਹ ਮਾਰ ਗਿਆ, ਜਿਹੜਾ ਪੱਠੇ ਉਹਨਾਂ ਮਰ ਗਏ, ਤੂੜੀ ਮੇਰੀ ਰੁੜ ਗਈ। ਹੁਣ ਬਰਸਨ ਮੇਰੀ ਤਿਆਰ ਹੋਈ ਸੀ ਤੇ ਬਰਸਨ ਵੀ ਜਿਹੜੀ ਆ ਮੇਰੀ ਇਹਨੇ ਧੱਕੇ ਨਾਲ ਵਾਹਤੀ ਹੈ ਜੀ ਪੁਲਿਸ ਨੇ ਜੀ। ਉਹਨਾਂ ਸਰੂਪ ਸਿੰਘ ਨੂੰ ਆਏ ਨੇ, ਮੈਂ ਦਰਖਾਸਤ ਦੇ ਕੇ ਆਇਆ ਉੱਥੇ ਤੇ ਉਹਨਾਂ ਨੇ ਸਰੂਪ ਸਿੰਘ ਨੂੰ ਫੜ ਕੇ ਲੈ ਗਿਆ, ਨਾਲ ਦਾ ਟਰੈਕਟਰ ਵੀ ਲੈ ਗਿਆ। ਮੁੰਡੇ ਉਹਦੇ ਭਗੌੜੇ ਨੇ, ਘਰ ਦੀ ਵੀ ਭੱਜ ਗਈ ਆ, ਟਰੈਕਟਰ ਵੀ ਉਹਨਾਂ ਗਾਂਹ ਕਰਤਾ ਇੱਕ। ਮੈਂ ਇਹੀ ਕੰਮ ਕਰਦਾ ਵੀ ਜਿਹੜੇ ਬੰਦੇ ਜਿਹੜੇ ਬਾਕੀ ਰਹਿ ਗਿਆ ਮੁਜਰਮ ਜਿਹੜੇ ਆ, ਉਹਨਾਂ ਨੂੰ ਵੀ ਛੇਤੀ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਮੈਨੂੰ ਬਣਦਾ ਜਿਹੜਾ ਮੁਆਵਜ਼ਾ, ਮੇਰੀ ਕਬਾ- ਖਰਾਬ ਹੋਈ ਹੈ ਜਿਹੜੀ ਫਸਲ, ਇਹਦਾ ਮੁਆਵਜ਼ਾ ਚਾਹੇ ਕਣਕ ਦਾ ਦਿੱਤਾ ਜਾਵੇ ਤੇ ਨਾਲ ਹੀ ਬਰਸਨ ਦਿੱਤਾ ਜਾਵੇ। ਇਹ ਜੀ ਦੋ ਕਿੱਲੇ ਥਾਂ ਹੈ ਜੀ, ਦਸ ਕਨਾਲ ਥਾਂ ਇਹ ਬਰਸਨ ਹੈ ਤੇ ਕਿੱਲਾ ਥਾਂ ਇਹ ਸੇਕਣਾ ਥਾਂ ਜਿਹੜੀ ਉਹ ਕਣਕ ਹੈ ਜੀ। ਕੋਈ ਵਜ੍ਹਾ ਨਹੀਂ, ਸਭ ਕੋਈ ਮਾਲਕ ਮੈਂ ਹੀ ਆ ਜੀ, ਕੋਈ ਇਹਦੇ ਵਿੱਚ ਮਤਲਬ ਹੀ ਨਹੀਂ ਹੈਗਾ, ਉਹਦਾ ਕੋਈ ਰੋਲ ਹੀ ਕੁਛ ਨਹੀਂ ਯਾਰ।
ਹਾਂਜੀ, ਮੇਰਾ ਨਾਮ ਹਰਜੀਤ ਸਿੰਘ ਜੀ, ਸਨ of Sarup Singh ਪਟਵਾਰੀ, ਪਿੰਡ ਸ਼ਾਹਪੁਰ ਜਾਜਨ ਜੀ। ਇਹ ਸਾਰੇ ਜੀ ਸਰ ਜੀ ਝੂਠੇ ਇਲਜ਼ਾਮ ਲਾਉਂਦੇ ਜੇ। ਸਾਡੇ ਕੋਲ ਵੀਹ ਸਾਲ ਦੀ ਗਰਦੌਰੀ ਚੱਲਣ ਡਈ ਜੇ ਤੇ ਸਾਡੇ ਕੋਲ ਅਦਾਲਤੀ ਸਟੇ ਵੀ ਹੈਗਾ ਜੀ, ਆ ਤੁਸੀਂ ਵੇਖ ਸਕਦੇ ਜੇ। ਅਦਾਲਤ ਨੇ ਸਟੇ ਦਿੱਤਾ ਸਾਨੂੰ, ਵੀਹ ਸਾਲ ਤੱਕ ਗਰਦੌਰੀ ਸਾਡੇ ਨਾਲ। ਇਹ ਸਾਰੇ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਜੇ ਤੇ ਅਸੀਂ ਕਣਕ ਬੀਜੀ ਹੈ ਜੀ, ਵਾਹ ਕੇ ਪਹਿਲੇ ਚੰਗੀ ਭਲੀ ਕਣਕ ਬੀਜੀ ਹੈ, ਵੱਟਾਂ ਪਾਈਆਂ, ਸਭ ਕੁਛ ਕੀਤਾ ਜੀ ਤੇ ਇਹ ਸਾਰੇ ਝੂਠੇ ਇਲਜ਼ਾਮ ਲਾਉਂਦੇ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਮਾਲ ਮਹਿਕਮਾ ਸਾਡੀ ਕਾਗਜ਼ ਪੱਤਰ ਵੇਖ ਕੇ ਤੁਹਾਡੇ ਨਾਲ ਨਿਆਂ ਕਰਾਏ। ਦੇਖੋ ਜੀ, ਅਦਾਲਤ ਨੇ ਸਟੇ ਸਾਨੂੰ ਦਿੱਤਾ ਜੀ, ਸਾਡੇ ਨਾਲ ਗਰਦੌਰੀ ਵੀਹ ਸਾਲ ਤੋਂ ਚੱਲਣ ਡੇ, ਤੁਹਾਨੂੰ ਅਦਾਲਤ ਨੇ ਸਟੇ ਦਿੱਤਾ ਨਾ ਜੀ। ਆ ਤੁਹਾਡੇ ਸਾਹਮਣੇ ਤੁਸੀਂ ਫੋਟੋ ਵੀ ਖਿੱਚ ਸਕਦੇ, ਸਾਰਾ ਕੁਝ ਕਰ ਸਕਦੇ ਜੀ। ਸਾਨੂੰ ਅਸੀਂ ਇਹ ਮਾਲ ਵਿਭਾਗ ਇਹੋ ਮੰਗ ਕਰਦੇ ਹਾਂ ਕਿ ਸਾਡੇ ਕਾਗਜ਼ ਪੱਤਰ ਵੇਖ ਕੇ ਤੁਹਾਨੂੰ ਇਨਸਾਫ ਦਿਵਾਇਆ ਜਾਏ।
ਹਾਂਜੀ।
ਹਾਂਜੀ, ਸਾਰੇ ਜਿੰਨੇ ਵੀ ਇਹ ਦੋਸ਼ ਲਾਉਂਦੇ ਜੇ ਸਾਰੇ ਬੇਬੁਨਿਆਦ ਜੇ, ਇਹ 'ਚ ਰਤਾ ਵੀ ਸੱਚਾਈ ਨਹੀਂ ਹੈਗੀ ਤੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਦਾ ਜਾਏ।